ਕੀ ਕਹਿਣਾ ਚਾਹੁੰਦੇ ਹੋ ਅੱਜ ਸਨਮਾਨ?
ਅੱਜ ਅਸੀਂ ਇਸ ਵੇਲੇ ਅਜਨਾਲਾ ਪਾਰਟੀ ਦੇ ਦਫ਼ਤਰ ਦੇ ਵਿੱਚ ਬੈਠੇ, ਆਮ ਆਦਮੀ ਪਾਰਟੀ ਦੇ ਦਫ਼ਤਰ 'ਚ। ਸਾਡੀ ਪਾਰਟੀ ਨੇ ਬੀਤੇ ਕੱਲ ਬਹੁਤ ਸਾਰੀਆਂ ਪੰਜਾਬ ਦੇ ਵਿੱਚ ਨਿਯੁਕਤੀਆਂ ਕੀਤੀਆਂ ਤੇ ਸਾਡੇ ਦਿਹਾਤੀ ਦੇ ਪ੍ਰਧਾਨ ਜਿਹੜੇ ਪਾਰਟੀ ਦੇ ਨਾਲ ਬਹੁਤ ਲੰਬੇ ਸਮੇਂ ਤੋਂ ਕੰਮ ਕਰ ਰਹੇ ਸੀਗੇ ਰਾਜਸ਼ਾਹੀ ਹਲਕੇ ਦੇ ਵਿੱਚ, ਸਰਦਾਰ ਬਲਜਿੰਦਰ ਸਿੰਘ ਢਿੱਲੋਂ ਹੋਣੀ, ਉਹਨਾਂ ਨੂੰ ਦਿਹਾਤੀ ਦਾ ਪ੍ਰਧਾਨ ਨਿਯੁਕਤ ਕੀਤਾ। ਔਰ ਇਹਨਾਂ ਦੇ ਨਾਲ ਕੁਝ ਵਿੰਗਾਂ ਦੇ ਸਾਡੇ ਹਲਕੇ ਚੋਂ ਜਿਹੜੇ ਅਹੁਦੇਦਾਰ ਹੈ, ਉਹਨਾਂ ਨੂੰ ਪਾਰਟੀ ਨੇ ਮਤਲਬ ਜਿਹੜਾ ਉਹ ਨਿਯੁਕਤ ਕੀਤਾ। ਅੱਜ ਅਸੀਂ ਢਿੱਲੋਂ ਸਾਹਿਬ ਦੀ ਅਗਵਾਈ 'ਚ ਮੀਟਿੰਗ ਕੀਤੀ ਹੈ, ਉਹਨਾਂ ਦਾ welcome ਵੀ ਕੀਤਾ, ਮੀਟਿੰਗ ਕੀਤੀ ਹੈ ਔਰ ਅਜਨਾਲੇ ਦੇ ਵਿੱਚ ਆਉਣ ਵਾਲੀ ਲੋਕ ਸਭਾ ਦੇ ਵਿੱਚ ਕਿੱਦਾਂ ਜਿਹੜਾ ਅਸੀਂ ਜਿੱਤ ਪ੍ਰਾਪਤ ਕਰਨੀ, ਉਹਦਾ ਪਲਾਨ ਕੀਤਾ। ਔਰ ਨਾਲ ਹੀ ਅਸੀਂ ਜਿੰਨੀਆਂ ਹੁਣ ਤੱਕ ਕੰਮ ਕੀਤੇ ਆ, ਇਹਨਾਂ ਕੰਮਾਂ ਨੂੰ ਘਰ ਘਰ ਕਿੱਦਾਂ ਪਹੁੰਚਾਉਣਾ ਤੇ ਜਿਹੜੇ ਕੰਮ ਰਹਿੰਦੇ ਆ, ਉਹਨਾਂ ਕੰਮਾਂ ਨੂੰ ਸਰਕਾਰ ਤੱਕ ਕਿੱਦਾਂ ਪਹੁੰਚਾਉਣਾ, ਹੱਲ ਕਰਾਉਣਾ, ਇਹ ਸਾਡਾ ਏਜੰਡਾ ਹੋਊਗਾ। ਔਰ ਅਸੀਂ ਅਗਲੇ ਦਿਨਾਂ ਦੇ ਵਿੱਚ ਮੈਂ ਤੇ ਢਿੱਲੋਂ ਸਾਹਿਬ ਅਸੀਂ ਅਜਨਾਲੇ ਦੇ ਵਿੱਚ ਆਪਣੀਆਂ ਬਲਾਕ ਲੈਵਲ ਦੀਆਂ ਮੀਟਿੰਗਾਂ ਜਿਹੜੀਆਂ 19 ਮੀਟਿੰਗਾਂ ਅਸੀਂ ਮਤਲਬ ਜਿਹੜਾ 19 ਬਲਾਕ ਨੇ ਸਾਡੇ, 19 ਬਲਾਕਾਂ ਤੋਂ ਮਤਲਬ ਇਲਾਵਾ ਜਿਹੜੇ ਸ਼ਹਿਰ ਦੇ ਜਿਹੜੇ ਸਾਡੇ ਵਾਰਡ ਇੰਚਾਰਜ ਨੇ, ਸ਼ਹਿਰ ਦੀਆਂ ਵਾਰਡਾਂ 15 ਵਾਰਡਾਂ ਅਜਨਾਲੇ 'ਚ ਨੇ, 11 ਵਾਰਡਾਂ ਰਮਦਾਸ ਦੇ ਵਿੱਚ, ਇਹ ਮੀਟਿੰਗਾਂ ਅਸੀਂ ਕਰਾਂਗੇ ਪਾਰਟੀ ਦੀ ਮਜ਼ਬੂਤੀ ਵਾਸਤੇ। ਸਮਝ ਲਓ ਅਸੀਂ ਇਲੈਕਸ਼ਨ ਮੂਡ ਦੇ ਵਿੱਚ ਆ ਗਏ, ਲੋਕ ਸਭਾ ਦੀ ਇਲੈਕਸ਼ਨ ਜਿੱਤਣੀ ਹੈ। ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਮੈਸੇਜ, ਜੋ ਸੁਨੇਹਾ ਲਾਇਆ, ਤੁਸੀਂ ਸੁਣਦੇ ਹੋ ਹਰ ਵਾਰ ਕਿ 13 ਜਿਹੜੀਆਂ ਐਤਕਾਂ 13 ਦੀਆਂ 13 ਸੀਟਾਂ ਜਿਹੜੀਆਂ ਇਕੱਲਿਆਂ ਇਲੈਕਸ਼ਨ ਲੜਾਂਗੇ ਔਰ 13 ਦੀਆਂ 13 ਸੀਟਾਂ ਜਿੱਤਾਂਗੇ। ਔਰ ਉਸ ਜਿੱਤ ਦੇ ਵਿੱਚ ਅਸੀਂ ਸਾਰੇ ਲੋਕ ਅੰਮ੍ਰਿਤਸਰ ਦੇ ਵਿੱਚ ਢਿੱਲੋਂ ਸਾਹਿਬ ਦੀ ਅਗਵਾਈ 'ਚ ਇੱਕ ਮਹੱਤਵਪੂਰਨ ਰੋਲ ਜਿਹੜਾ ਉਹ ਅਦਾ ਕਰਾਂਗੇ, ਜਿਹਦੇ ਨਾਲ ਸਾਡੀ ਪਾਰਟੀ ਦਾ ਮਤਲਬ ਸਿਰ ਜਿਹੜਾ ਉੱਚਾ ਹੋ ਸਕੇ। ਉਹ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਸੁਨੇਹਾ, ਇਹਨੂੰ ਵਰਕਰਾਂ ਤੱਕ ਕਿੱਦਾਂ ਪਹੁੰਚਾਉਣਾ, ਉਹ ਅਸੀਂ ਪਲਾਨ ਕੀਤਾ। ਸੋ ਢਿੱਲੋਂ ਸਾਹਿਬ ਨੂੰ ਜੀ ਆਇਆਂ ਕਿਹਾ, ਜਿਹੜੇ ਵਰਕਰ ਸਾਡੇ ਬਣੇ ਆ, ਬਾਕੀ ਤੁਹਾਨੂੰ ਲਿਸਟ ਦਿੰਦੇ ਆ, ਉਹਨਾਂ ਦਾ ਵੀ ਸਾਰਿਆਂ ਦਾ ਮਾਨ ਸਨਮਾਨ ਕੀਤਾ।
ਲੋਕ।